ਤੁਸੀਂ ਆਹਦੀ ਗੱਡੀਆਂ ਪਾਸੇ ਕਰਦੇ ਹੋ। ਵੈਸੇ ਆਹਦੀ ਪੁਰਾਣੀ ਗੱਡੀਆਂ ਸੋਨੇ ਦੀ ਆਉਂਦੀ। ਫੋਨ ਚੱਲੇਗਾ ਕਿ ਬਰਾਬਰ ਹੋਊਗਾ। ਭਾਈ ਜੀ ਮੈਂ ਜੱッセ ਦਾ ਕਤਲ ਕੀਤਾ, ਮੈਂ ਕੱਲ੍ਹ ਨੇ ਕੀਤਾ। ਭਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ। ਭਾਈ ਨਾ ਪੰਗੇ ਲੈ ਨਾ ਲੈ। ਇਹ ਸਾਡੀ ਦੁਕਾਨ ਦੇ ਮਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹ ਤਾਂ ਇੱਕ ਸਾਰੇ ਤੋਂ ਗੋਲੀ ਚੱਜਣਾ ਨਹੀਂ ਚੱਲੀ ਭੈਣ ਚੁੱਧਾ ਤੈਨੂੰ ਅਸੀਂ ਕਹੀ ਜੰਨੇ ਆ ਗਲਤ ਨਾ ਕੰਮ ਕਰ ਨਾ ਕਰ ਬਹੁਤ ਇਹਨੂੰ ਮੈਂ ਬੜਾ ਸਮਝਾਇਆ ਮਾਨਦੋਗੀ ਦੀ ਗੱਲ ਅੱਜ ਬੰਦਾ ਸਾਡਾ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ ਠੀਕ ਆ ਜੇ ਰਵਾਜ਼ ਬਰ ਰੱਖਣਾ ਸੇਫਟੀ ਲਈ ਰੱਖੋ ਦਿਖਾਉਣ ਲਈ ਨਾ ਕਿਸੇ ਨੂੰ ਰੱਖੋ ਅਸੀਂ ਤਾਂ ਛੰਡਿਆਂ ਨਾਲ ਹੀ ਮਾਰਦਾ ਭੈਣ ਚੋ ਨੂੰ ਰਾੜਾ ਨਾਲ ਇਹ ਬੜਾ ਸਮਝਾਇਆ ਸੀ ਬਾਈ ਸਾਰਾ ਹਵਾ ਕਰਦਾ ਸੀ ਸਾਡੇ ਅੱਜ ਕੰਮ ਹੋ ਗਿਆ ਵੀਰੇ ਬੜੀ ਅਸੀਂ ਵੀ ਤਾਂ ਸਮਝਦੇ ਆ ਸਾਡੀ ਗਲਤੀ ਹੋਈ ਪਰ ਹੰਕਾਰੇ ਨੂੰ ਮਾਰ ਕਰਨ ਸਾਨੂੰ ਕਿਰਪਾ ਕੀਤੀ ਸੀ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ 25 ਦਿਨ ਹੋ ਗਏ ਸਾਡੇ ਰਾਜਨਾਮੇ ਗਰੇਵਾਂ ਦੇ ਨਾਲ ਇਹ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਹਤਾ ਸਾਡਾ ਬੰਦਾ ਨਹੀਂ ਬੜੂਗਾ ਆਕੇ ਸਾਡਾ ਬੰਦਾ ਨਹੀਂ ਬੜੂਗਾ ਆਕੇ ਪਰ ਇਹ